ਦੋਸਤੋ, ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਭਈਏ ਨਾ ਪੰਜਾਬ ਦੇ ਵਿੱਚ ਹੁਣ ਦੇ ਨਹੀਂ ਆਉਂਦੇ ਹੈਗੇ, ਬਹੁਤ ਲੰਮੇ ਸਮੇਂ ਦੇ ਆਉਂਦੇ ਆ, ਪਰ ਜਿਹੜੇ ਪਹਿਲੇ ਭਈਏ ਆਉਂਦੇ ਸੀ ਨਾ, ਉਹਨਾਂ ਦੇ ਵਿੱਚ ਫਰਕ ਹੁੰਦਾ ਸੀ ਹੁਣ ਵਾਲਿਆਂ ਨਾਲ। ਪਹਿਲੇ ਭਈਏ ਆਉਂਦੇ ਜਦੋਂ ਕਿਸੇ ਜ਼ਿਮੀਂਦਾਰ ਦੇ ਨਾਲ ਲੱਗੇ ਹੁੰਦੇ ਸੀ ਨਾ, ਕੰਮ ਕਰਦੇ ਹੁੰਦੇ, ਮੱਝਾਂ ਨੂੰ ਪੱਠੇ ਪੁੱਠੇ ਪਾਉਣੇ, ਉਹ ਜਿਹੜਾ ਭਈਆ ਰੱਖਿਆ ਹੁੰਦਾ, ਉਹ ਸਾਰੇ ਪਿੰਡ ਨੂੰ ਪਤਾ ਹੁੰਦਾ ਸੀ, ਉਹ ਫਲਾਨਿਆਂ ਦਾ ਭਈਆ ਹੈਗਾ, ਉਹਨਾਂ ਨੇ ਰੱਖਿਆ ਹੈਗਾ, ਉਹਨਾਂ ਦੇ ਘਰ ਰਹਿੰਦਾ ਹੈਗਾ, ਉਹਦੀ ਪਹਿਚਾਣ ਹੁੰਦੀ, ਸਾਰੇ ਪਿੰਡ ਨੂੰ ਪਤਾ ਹੁੰਦਾ ਸੀ। ਦੂਸਰੇ ਭਈਏ ਆਉਂਦੇ ਸੀ ਬਿਹਾਰ ਵਾਲੇ, ਜਿਹੜੇ ਆਪਣੇ ਮੋਟਰਾਂ ਤੇ ਬੈਠੇ ਹੁੰਦੇ ਸੀ, ਉਹ ਗੰਨਾ ਵੱਢਣ ਆ ਗਏ ਜਾਂ ਝੋਨਾ ਬੀਜਣ ਆ ਗਏ ਨਾ, ਕਣਕ ਵੱਢਣ ਆ ਗਏ, ਉਹ ਆਉਂਦੇ ਹੁੰਦੇ ਸੀਜ਼ਨ ਦੇ ਸੀਜ਼ਨ ਆਉਂਦੇ ਹੁੰਦੇ ਪੰਜਾਬ ਦੇ ਵਿੱਚ, ਉਹ ਪੱਕੇ ਨਹੀਂ ਰਹਿੰਦੇ ਸੀਗੇ। ਜਿੰਨਾ ਟਾਈਮ ਦਾ ਸੀਜ਼ਨ ਹੈ, ਓਨਾ ਟਾਈਮ ਉਹ ਨਹੀਂ ਰਹਿਣਾ ਹੈਗਾ। ਮੋਟਰਾਂ ਤੇ ਉਹ ਰਹਿੰਦੇ ਹੁੰਦੇ ਸੀਗੇ ਤੇ ਉੱਥੋਂ ਹੀ ਉਹਨਾਂ ਨੇ ਜਿਹੜਾ ਹੈਗਾ ਸੀਜ਼ਨ ਲਾ ਕੇ ਵਾਪਸ ਚਲੇ ਜਾਂਦੇ ਹੁੰਦੇ, ਉਹ ਹੁੰਦੇ ਸੀ। ਹੁਣ ਬਿਹਾਰ ਵਾਲੇ ਭਈਏ ਜਿਹੜੇ ਹੈਗੇ ਇੰਨੇ ਖਤਰਨਾਕ ਨਹੀਂ ਹੈਗੇ। ਹੁਣ ਜਿਹੜੇ ਆਏ ਆ ਨਾ ਭਈਏ ਆ, ਜਿਹੜੇ ਰੇਪ ਕਰਨ ਡਏ ਹੈਗੇ, ਆਪਣੀਆਂ ਧੀਆਂ ਭੈਣਾਂ ਨੂੰ ਛੇੜਨ ਡਏ ਹੈਗੇ, ਆਪਣੇ ਬੱਚਿਆਂ ਜਿਹੜੇ ਕਿਡਨੈਪ ਕਰਨ ਡਏ ਹੈਗੇ ਨਾ, ਇਹ ਭਈਏ ਜਿਹੜੇ ਹੈਗੇ ਯੂਪੀ ਵਾਲੇ ਆ, ਇਹ ਭਈਏ ਖਤਰਨਾਕ ਆ। ਤੁਹਾਨੂੰ ਪਤਾ ਯੂਪੀ ਦੇ ਵਿੱਚ ਕਿੰਨਾ ਕ੍ਰਾਈਮ ਹੈਗਾ, ਕਿੰਨਾ ਇਹ ਚੀਜ਼ ਨੂੰ ਮੰਨੇ ਆ। ਤੇ ਇਹ ਯੂਪੀ ਵਾਲੇ ਭਈਏ ਆ ਜਿਹੜੇ ਸਾਡੇ ਆਣ ਕੇ ਇੱਥੇ ਪੰਜਾਬ ਦੇ ਵਿੱਚ ਨਹੀਂ ਗੰਦ ਪਾਇਆ, ਬਿਹਾਰੀ ਬੰਦੇ ਨਹੀਂ ਹੈਗੇ ਆ। ਜਿਹੜੇ ਯੂਪੀ ਵਾਲੇ ਹੈਗੇ ਉਹ ਸੜਕਾਂ ਦੇ ਉੱਤੇ ਬੈਠੇ ਹੈਗੇ ਆ, ਝੁੱਗੀਆਂ ਬਣਾਈਆਂ ਹੈਗੀਆਂ, ਝੁੱਗੀਆਂ ਦੇ ਵਿੱਚ ਰਹਿੰਦੇ ਹੈਗੇ ਆ, ਨਾ ਕੋਈ ਕਿਰਾਇਆ ਦੇਣਾ ਕਿਸੇ ਨੂੰ, ਲਾਗਿਓਂ ਦੀ ਖੰਭੇ ਲੰਘਦੇ ਹੈਗੇ ਆ, ਤਾਰ ਘੁੰਡੀਆਂ ਸਿੱਧੀਆਂ ਲਾਉਂਦੇ ਤਾਰ ਦੇ ਖੰਭੇ ਦੇ ਨਾਲ, ਬਿਜਲੀ ਫ੍ਰੀ ਦੀ, ਘਰਾਂ ਦੇ ਵਿੱਚ ਟੀਵੀ ਚੱਲਣ ਡਏ, ਫਰਿੱਜਾਂ ਲੱਗੀਆਂ ਹੈਗੀਆਂ, ਮੁਰਗੇ ਝੁੱਗੀਆਂ ਦੇ ਵਿੱਚ ਬਣ ਡਏ ਹੈਗੇ। ਹੁਣ ਉਹ ਬਣ ਕਾਹਤੋਂ ਡਏ ਹੈਗੇ? ਕਾਹਤੋਂ ਨਹੀਂ ਸਰਕਾਰ ਉਹਨਾਂ ਦੀਆਂ ਝੁੱਗੀਆਂ ਚੁਕਾਉਂਦੀ ਹੈਗੀ ਆ? ਇਹ ਸਰਕਾਰੀ ਜਗ੍ਹਾ ਦੇ ਉੱਤੇ ਬੈਠੇ ਹੈਗੇ ਆ। ਸਰਕਾਰ ਨੇ ਕੀ ਕੀਤਾ? ਉਹਨਾਂ ਦੇ ਆਧਾਰ ਕਾਰਡ ਬਣਾਏ ਹੈਗੇ, ਉਹਨਾਂ ਦੀਆਂ ਵੋਟਾਂ ਬਣਾਈਆਂ ਹੈਗੀਆਂ, ਉਹਨਾਂ ਨੇ ਰਾਸ਼ਨ ਕਾਰਡ ਪੰਜਾਬ ਦੇ ਬਣਾਏ ਹੈਗੇ ਆ, ਪੱਕੇ ਪੰਜਾਬ ਦੇ ਵਾਸੀ ਕਰ ਦਿੱਤਾ ਸਾਡੀਆਂ ਸਰਕਾਰਾਂ ਨੇ। ਸਰਕਾਰਾਂ ਕੀ ਉਹਨਾਂ ਦੇ ਬਦਲੇ ਦੇ ਵਿੱਚ ਲੈਂਦੀਆਂ ਹੈਗੀਆਂ? ਸਰਕਾਰਾਂ ਲੈਂਦੀਆਂ ਉਹਨਾਂ ਤੋਂ ਵੋਟ। ਤੇ ਸਰਕਾਰ ਕੀ ਉਹਨਾਂ ਨੂੰ ਕੀ ਦਿੰਦੀ ਮੁੜ ਕੇ? ਸਰਕਾਰ ਦਿੰਦੀ ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ, ਸਰਕਾਰੀ ਜਗ੍ਹਾ। ਜਿੱਦੀਆਂ ਵੀ ਸਰਕਾਰੀ ਜਗ੍ਹਾ ਹੈਗੀਆਂ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ, ਮੰਡੀਆਂ ਦੇਖ ਲਓ ਤੁਸੀਂ, ਸੜਕਾਂ ਦੇ ਉੱਤੇ ਦੇਖ ਲਓ, ਉਹ ਸਾਰੇ ਹਰੇਕ ਪਾਸੇ ਭਈਏ ਬੈਠੇ ਆ। ਉਹ ਕਾਹਤੋਂ ਬੈਠੇ ਹੈਗੇ ਆ? ਉਹ ਸਰਕਾਰਾਂ ਦੀ ਸ਼ਹਿ ਦੇ ਉੱਤੇ ਬੈਠੇ ਹੈਗੇ। ਸਰਕਾਰ ਉਹਨਾਂ ਤੋਂ ਵੋਟਾਂ ਲੈਂਦੀ ਆ, ਬਦਲੇ ਦੇ ਵਿੱਚ ਸਰਕਾਰ, ਹਰੇਕ ਸਰਕਾਰ ਜਿਹੜੀ ਉਹਨਾਂ ਨੂੰ ਜਗ੍ਹਾ ਦਿੰਦੀ ਰਹਿਣ ਵਾਸਤੇ। ਇਹ ਜਿਹੜੇ ਯੂਪੀ ਵਾਲੇ ਹੈਗੇ ਬਹੁਤ ਖਤਰਨਾਕ ਭਈਏ ਹੈਗੇ। ਜਿਹੜੇ ਬਿਹਾਰ ਵਾਲੇ ਆ ਨਾ, ਇਹਨਾਂ ਦੇ ਜੇ ਪਿੰਡਾਂ ਦੇ ਵਿੱਚ ਰਹਿੰਦੇ ਵੀ ਹੈਗੇ, ਇਹਨਾਂ ਦੇ ਐਡਰੈਸ ਵੀ ਹੈਗੇ ਲੋਕਾਂ ਤੋਂ। ਪੁਰਾਣੇ ਸਮੇਂ ਦੇ ਵਿੱਚ ਭਈਏ ਨੂੰ ਜਿਹੜਾ ਸੀਗਾ ਪਿੱਛੋਂ ਪੰਜਾਬ ਚੋਂ ਬੰਦੇ ਆਪ ਜਾ ਕੇ ਲੈ ਕੇ ਆਉਂਦੇ ਰਹੇ ਬਿਹਾਰ ਦੇ ਵਿੱਚ ਕੰਮ ਵਾਸਤੇ। ਬਿਹਾਰ ਵਾਲੇ ਬੰਦੇ ਨਹੀਂ ਖਤਰਨਾਕ ਹੈਗੇ, ਇਹ ਯੂਪੀ ਵਾਲੇ ਹੈਗੇ ਆ। ਹੁਣ ਅੱਜ ਇੱਕ ਤੁਹਾਨੂੰ ਗੱਲ ਸੁਣਾਉਂਦੇ ਆ ਕਿ ਬੰਦਾ, ਇੱਕ ਕੁੜੀ ਸੀਗੀ, ਕੁੜੀ ਦੇ ਘਰ ਦੇ ਗੁਆਂਢ ਦੇ ਵਿੱਚ ਇੱਕ ਭਈਏ ਰਹਿੰਦੇ, 40-50 ਭਈਏ ਘਰ ਦੇ ਵਿੱਚ ਰਹਿੰਦੇ ਸੀਗੇ। ਹੁਣ ਕੁੜੀ ਦਾ ਸੀਗਾ ਪੇਪਰ ਤੇ ਉਹ ਭਈਆਂ ਨੇ ਲਾਇਆ ਸੀਗਾ ਡੈਕ ਤੇ ਉਹ ਭਈਆਂ ਨੂੰ ਕਹਿਣ ਚੱਲ ਗਏ ਵੀ ਡੈਕ ਥੋੜ੍ਹਾ ਜਿਹਾ ਹੌਲੀ ਕਰ ਲਓ। ਤੇ ਭਈਏ ਜਿੰਨੇ 40-50 ਸੀਗੇ ਉਹ ਸਾਰੇ ਕੁੜੀ ਦੇ ਗਲ ਪੈ ਗਏ, ਕੁੱਟਣ ਪੈ ਗਏ ਕੁੜੀ ਨੂੰ। ਵੀ ਕੁੜੀ ਦਾ ਪੇਪਰ ਸੀਗਾ, ਉਹ ਤਾਂ ਕਹਿਣ ਚੱਲ ਗਏ ਮੈਨੂੰ ਪੜ੍ਹਨ ਵਿੱਚ ਪ੍ਰੋਬਲਮ ਆਉਂਦੀ, ਪਰ ਭਈਆਂ ਨੇ ਜਿਹੜਾ ਹੈਗਾ ਗਦਰ ਮਚਾਇਆ ਪਿਆ। ਹੁਣ ਆਹ 4 ਸਾਲ ਦੇ ਬੱਚੇ ਨਾਲ ਤੁਸੀਂ ਦੇਖਿਆ ਹੀ ਆ ਹੁਸ਼ਿਆਰਪੁਰ ਦੇ ਵਿੱਚ ਕਿੰਨਾ ਮਾੜਾ ਕਦਮ ਕੀਤਾ ਹੈਗਾ, ਰੇਪ ਕੀਤਾ ਬੱਚੇ ਦੇ ਨਾਲ, ਮਾਰ ਕੇ ਸਿੱਟ ਦਿੱਤਾ ਹੈਗਾ। ਬਹੁਤ ਮਾੜੀ ਗੱਲ ਹੈਗੀ ਆ, ਇਹਨਾਂ ਭਈਆਂ ਦਾ ਕੁਛ ਨਾ ਕੁਛ ਕੀਤਾ ਜਾਵੇ। 40-40 ਹਜ਼ਾਰ ਰੁਪਈਆ ਮਹੀਨੇ ਦਾ ਇਹ ਕਮਾਉਣ ਡਏ ਹੈਗੇ, 2,500-2,500, 3-3 ਹਜ਼ਾਰ ਰੁਪਈਆ ਦਿਹਾੜੀ ਦਾ ਇਹ ਕਮਾਉਂਦੇ ਹੈਗੇ ਆ। ਕੋਈ ਟੈਕਸ ਇਹਨਾਂ ਨੂੰ ਲਾਇਆ ਹੈਗਾ? ਜਿਹੜਾ ਬੰਦਾ 3000 ਰੁਪਈਆ ਦਿਹਾੜੀ ਦਾ ਕਮਾਉਣ ਡਿਆ, ਕੋਈ ਉਹਨਾਂ ਨੂੰ 200-400 ਰੁਪਈਆ ਟੈਕਸ ਲਾਓ। ਜਿਹੜਾ ਘਰਾਂ ਦੇ ਵਿੱਚ ਵੀ ਲੋਕਾਂ ਨੇ ਆਪਣਿਆਂ ਨੇ ਰੱਖੇ ਹੈਗੇ, ਘਰ ਕੀ ਕਿੱਦਾਂ ਦਿੱਤੇ ਕਿਰਾਏ ਤੇ? ਸਿਰਫ 250, 2000, 2500 ਰੁਪਈਆ ਕਿਰਾਇਆ ਲੈਣ ਡਏ ਹੈਗੇ ਤੇ ਬੰਦੇ ਘਰ ਦੇ ਵਿੱਚ 20 ਰੱਖੇ ਹੈਗੇ ਆ। ਤੂੰ ਕਮ ਸੇ ਕਮ ਜਿਹੜਾ ਇਹਨਾਂ ਦੇ ਕਿਰਾਏ ਵਧਾਓ, ਪਰ ਬੰਦੇ ਦੇ ਪੈਸੇ ਲਈਦੇ ਹੁੰਦੇ ਆ, ਪਰ ਬੰਦੇ ਦੇ ਪੈਸੇ ਲਓ, 5000 ਰੁਪਈਆ ਇੱਕ ਬੰਦੇ ਦਾ ਲਵੋ, ਲੱਖ ਰੁਪਈਆ ਤੁਹਾਡਾ ਵੀ ਕੁਛ ਬਣੂਗਾ। ਤੇ ਜੇ ਇਹਨਾਂ ਨੂੰ ਪੰਜਾਬ ਦੇ ਵਿੱਚ ਰਹਿਣਾ ਸਹਿਣਾ ਇਹਨਾਂ ਨੂੰ ਵੀ ਆਊਗਾ। ਜਦੋਂ ਲੱਖ ਰੁਪਈਆ ਮਹੀਨੇ ਦਾ ਕਿਰਾਇਆ ਦੇਣਗੇ ਤੇ ਇਹਨਾਂ ਦੀਆਂ ਵੀ ਚੀਕਾਂ ਨਿਕਲਣਗੀਆਂ ਆਪੇ, ਦੇਖੋ ਕਿੱਦਾਂ ਯੂਪੀ ਨੂੰ ਭੱਜਦੇ। ਤੁਸੀਂ ਘਰ ਤਾਂ ਫ੍ਰੀ ਵਾਂਗੂ ਦਿੱਤੇ ਹੈਗੇ ਆ, ਦੂਜੇ ਸਰਕਾਰਾਂ ਨੇ ਸੜਕਾਂ ਦੇ ਉੱਤੇ ਬਿਠਾਏ ਆ, ਨਜ਼ਾਰੇ ਲੈਂਦੇ, ਫ੍ਰੀ ਦੇ ਵਿੱਚ ਰਹਿੰਦੇ, ਮੁਰਗੇ ਖਾਂਦੇ ਹੈਗੇ ਆ, ਸੜਕਾਂ ਤੇ ਆਉਂਦੀਆਂ ਜਾਂਦੀਆਂ ਕੁੜੀਆਂ ਭੈਣਾਂ ਸਾਡੀਆਂ ਨੂੰ ਛੇੜਦੇ ਹੈਗੇ, ਬੱਚਿਆਂ ਨੂੰ ਚੱਕਦੇ ਹੈਗੇ, ਰੇਪ ਕਰਦੇ ਹੈਗੇ, ਕੋਈ ਹੈ ਹੀ ਨਹੀਂ। ਕੀ ਉਹਨਾਂ ਨੂੰ ਫੜ ਲੈਣਾ? ਕੀ ਪ੍ਰੂਫ ਆ ਕਿੱਥੋਂ ਦੇ ਹੈਗੇ, ਕਿੱਥੋਂ ਦੇ ਨਹੀਂ ਹੈਗੇ ਆ, ਜਿਹੜੇ ਸੜਕਾਂ ਤੇ ਬੈਠੇ ਆ? ਜਿਹੜੇ ਘਰਾਂ ਦੇ ਵਿੱਚ, ਚਲੋ ਉਹਦਾ ਤਾਂ ਮਾੜਾ ਮੋਟਾ ਹੋ ਜਾਊਗਾ। ਇਹ ਗਲਤੀਆਂ ਸਾਡੀਆਂ ਸਰਕਾਰਾਂ ਦੀਆਂ, ਸਰਕਾਰਾਂ ਨੂੰ ਕੱਢਣੇ ਚਾਹੀਦੇ ਹੈਗੇ ਆ ਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ।